ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸੋ ਅੱਜ ਆਪਾਂ ਕਣਕ ਦੀ ਬਿਜਾਈ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਆ, ਤੇ ਫਿਲਹਾਲ ਆਪਾਂ ਕਣਕ ਦੀ ਬਿਜਾਈ ਜਿਹੜੀ ਗਿੱਲ ਵਾਲੇ ਵਾਹਣ ਨੇ ਆਪਣੇ, ਉਹਨਾਂ 'ਚ ਤਵੀਆਂ ਮਾਰ ਕੇ, ਸੁਹਾਗਾ ਮਾਰ ਕੇ ਸੁਪਰ ਸੀਡਰ ਨਾਲ ਕਰ ਰਹੇ ਆ। ਤੁਹਾਨੂੰ ਉਹ ਵੀ ਦਿਖਾਉਣੇ ਆ ਸਾਰੀ, ਹਨਾ, ਤੇ ਕਿਹੜਾ ਬੀਜ ਬੀਜ ਰਹੇ ਹਾਂ, ਕਿੰਨਾ DAP ਪਾ ਰਹੇ ਹਾਂ, ਸਾਰਾ ਕੁਝ ਤੁਹਾਨੂੰ ਦਿਖਾਉਣੇ ਆ ਬਾਈ। ਸੋ ਆ ਜਾਓ। ਲਓ ਜੀ, ਸਫਾਈ ਚੈੱਕ ਕਰੋ ਸੁਪਰ ਸੀਡਰ ਦੀ। ਚਲੋ ਹੈਰੋਂ ਫੇਰੇ ਵਿੱਚ ਉਹ ਬੰਦੇ ਕਹਿਣਗੇ ਉਹ 'ਚ ਤਾਂ ਵਧੀਆ ਹੀ ਆਊਗੀ, ਉਹ ਵੈਸੇ ਗੱਲ ਕਰ ਰਹੇ ਹਾਂ ਵੀ ਵਧੀਆ। ਥੋੜਾ ਹੋਸਾ ਹੀ ਰੱਖ ਇਹਨੂੰ, ਕਹਿ ਸੁਪਰ ਸੀਡਰ ਕੱਢ ਕੇ ਬਹੁਤ ਲਾ ਰਿਹਾ ਤੂੰ, ਢਲੀਆਂ ਪਾਈਆਂ ਪਈਆਂ ਨੇ, ਕਿਤੋਂ ਉੱਚਾ ਕਿਤੋਂ ਨੀਵਾਂ, ਇੰਨਾ ਥੋੜੀ ਗੱਡੀ ਦਾ। ਦੇਖੋ ਬਾਈ, ਜਿਵੇਂ ਹੁਣ ਉਰੇ ਆ ਬੀ ਪੈ ਰਿਹਾ ਸਾਰਾ। ਕਹਿ ਲਓ ਰੋਲਾ ਲੱਗਿਆ ਹੋਇਆ, ਵਧੀਆ ਪ੍ਰੈਸ ਕਰ ਦਿੰਦਾ। ਬੀ ਤਾਂ ਠੀਕ ਪੈ ਰਿਹਾ ਮੇਰੇ ਹਿਸਾਬ ਨਾਲ। ਬਾਕੀ ਕਿਹੜਾ ਬੀਜ ਬਿਜਾਈ ਕਰ ਰਹੇ ਆ, ਇਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ ਜੀ। ਕਣਕ ਦੀ ਬਿਜਾਈ ਸਟਾਰਟ ਕਰਤੀ, ਪਹਿਲਾ ਖੇਤ ਆਪਾਂ ਬੀਜ ਕੇ ਡਨ ਕਰਤਾ, ਤੇ ਹੁਣ ਆਪਣਾ ਰੇਹ ਵੀ ਛੱਡਣ ਵਾਲਾ ਬੰਦਾ ਪਹੁੰਚਿਆ ਨਹੀਂ ਹੈਗਾ। ਚਾਚੇ ਹੋਣੀ ਗਏ ਨੇ, ਉਹ ਕਹਿੰਦੇ ਵੀ ਪਿਕਅਪ ਲੋਡ ਕਰੀ ਪਈ ਆ ਤੁਹਾਡੀ, ਵੀ ਪਿਕਅਪ ਲੈ ਜਾਓ। ਹਾਂਜੀ ਬਾਈ ਜੀ, ਕਿਹੜੀ ਕਿਹੜੀ ਵੈਰਾਈਟੀ ਆਪਾਂ ਹੁਣ ਬੀਜਣ ਜਾ ਰਹੇ ਹਾਂ, ਇਹ ਦੱਸੋ ਤੁਸੀਂ।
ਹੁਣ ਆਪਾਂ ਬੀਜ ਰਹੇ ਹਾਂ 187, 327,
187, 327, 826,
826, 766।
766। ਇਹਨਾਂ ਦਾ ਟਾਈਮ ਪੀਰੀਅਡ ਵੀ ਦੱਸੋ ਤੇ ਕਿਹੜੇ ਖੇਤਾਂ 'ਚ ਜ਼ਿਆਦਾ ਉਹ ਨੇ, ਪਹਿਲਾਂ ਜਾਣਕਾਰੀ ਦਿਓ, ਬਾਅਦ 'ਚ ਸਾਫ਼ ਕਰਿਓ।
ਜਿਹੜੀ ਤਾਂ ਹੈਗੀ ਆ 826।
ਹਾਂ।
ਉਹਦਾ ਚੱਲ ਹਜੇ 5-4 ਦਿਨ ਗੇਤੀ ਆ।
ਖੜਕਾ ਜਾਂਦਾ ਬੰਦ ਕਰ।
ਦਿਨ ਤੱਕ ਬੀਜਾਂਗੇ।
ਕਿਹੜੀ?
826।
ਹਾਂ।
ਕਿਉਂ ਬਾਈ, ਹੁਣ ਵਿੱਚ ਲੋਕ ਕਰੀ ਜਾਂਦੇ ਨੇ ਹਜੇ ਗੇਤੀ ਆ ਬਾਈ, ਕੱਤਕ ਅੱਜ ਚਾਰ ਕੱਤਕ ਹੋ ਗਿਆ।
ਹਾਂ।
ਅੱਗੇ ਜਿਹੜੇ ਸਿਆਣੇ ਬੁੜੇ ਹੁੰਦੇ ਤੇ, ਉਹ ਕਹਿੰਦੇ ਜਦ
ਹਾਂ, ਯਾਰ ਖੜਕਾ ਬੰਦ ਕਰ ਲੈ ਜਾਂ ਤਾਂ।
ਜਦ ਕੱਤਕ ਚੜ੍ਹਦਾ ਹੁੰਦਾ ਸੀਗਾ, ਕੱਤਕ ਚੜ੍ਹ ਜਾਂਦਾ ਸੀਗਾ, ਮਤਲਬ ਜਦ ਸਹੀ ਸਮਾਂ ਮੰਨਦੇ ਤੇ।
ਹਾਂ। ਹਾਂ।
ਹੁਣ ਚਲੋ ਸਮਿਆਂ 'ਚ ਥੋੜਾ ਜਿਹਾ ਫਰਕ ਪੈ ਗਿਆ, ਮਤਲਬ ਅੱਗੇ ਵਾਲੇ ਸਮੇਂ ਤਾਂ ਨਹੀਂ ਰਹੇ ਹੈਗੇ। ਐਵੇਂ ਹੁਣ ਠੰਡ ਅੱਗੇ ਕੱਤਕ 'ਚ ਕਹਿੰਦੇ ਵਧੀਆ ਠੰਡ ਹੋ ਜਾਂਦੀ ਆ।
ਹਾਂ ਹਾਂ।
ਹੁਣ ਮੰਨ ਕੇ ਚੱਲ ਜਾਣੀ ਰਾਤ ਤਾਂ ਫੁੱਲ ਠੰਡ ਸੀ, ਕਿ ਰਾਤ ਮੈਂ ਜ਼ਮੀਨ ਵਾਹ ਰਿਹਾ ਸੀ।
ਹਾਂ ਹਾਂ।
ਤੇ ਬਾਈ ਰਾਤ ਥੋੜਾ ਜਿਹਾ ਦੋ ਤਿੰਨ ਖੱਤਿਆਂ ਦਾ ਡਾਊਟ ਵੀ ਹੋ ਗਿਆ ਸੀ ਸਾਨੂੰ ਬਈ ਮਤਲਬ ਗਿੱਲ ਘੱਟ ਆ। ਫਿਰ ਤੜਕੇ ਦੋ ਤਿੰਨ ਬੰਦਿਆਂ ਨੂੰ ਬੁਲਾ ਕੇ ਸਲਾਹ ਲੈ ਕੇ ਫਿਰ ਆਪਾਂ ਨੇ ਕੰਮ ਸ਼ੁਰੂ ਕਰਿਆ। ਪਹਿਲਾਂ ਮੇਰੀ ਸਲਾਹ ਹੋ ਗਈ ਸੀ ਵੀ ਵਾਹਣੇ ਭਰਦਾ ਨੇ, ਫਿਰ ਬੰਦੇ ਕਹਿੰਦੇ ਵੀ ਬਹੁਤ ਜ਼ਿਆਦਾ ਹੀ ਗਿੱਲਾ ਇਹ ਤਾਂ।
ਹਾਂ ਹਾਂ।
ਤੇ ਉਹ ਬੱਬੀ ਬਾਈ ਨੇ ਬੀਜੀ ਆ, ਉਹ ਕਹਿੰਦਾ ਮੈਂ ਇਦੋਂ ਵੀ ਮੇਰੀ ਜ਼ਮੀਨ ਸੁੱਕੀ ਤੀ ਵੀ ਪੂਰੀ ਟੌਪ ਦੀ ਕਣਕ ਉਹਦੇ 'ਚ ਮਤਲਬ ਹਰੀ ਹੋ ਗਈ। ਤੇ 766 ਦਾ ਆਪਾਂ ਬੀ ਬੀਜ ਰਹੇ ਹਾਂ ਤੇ ਆਹ ਕੁਛ 187 ਆ।
ਆ ਘੁਮਾਣ ਸੀਡ ਸਟੋਰ ਦਾ ਫੀਡ ਵਾਲੇ ਥੈਲੇ ਵਰਗਾ ਸੀ ਉਹ ਲੱਗਦਾ ਥੈਲਾ।
ਘੁਮਾਣ ਇਹ ਉਹ ਆ ਜੜੀਏ ਤੋਂ ਲਿਆਂਦਾ ਬੀ।
ਜੜੀਏ ਤੋਂ?
ਹਾਂ, ਅਮਲੋਹ ਤੋਂ।
ਤੇ ਆਪਣੇ ਬਾਈ ਜਿਨ੍ਹਾਂ ਤੋਂ ਆਪਾਂ ਸੀਡ ਸੂਡ ਜਾਂ ਰੇਹ ਦਵਾਈ ਲੈਂਦੇ ਆ, ਉਹਨਾਂ ਕੋਲ ਹਜੇ ਕੱਲ੍ਹ ਨੂੰ ਸੀਡ ਆਉਣਾ ਸੀ। ਚਲੋ ਹਜੇ ਕੰਮ ਫਿਰ ਸ਼ੁਰੂ ਕਰਨਾ ਸੀ, ਉਹਦੇ ਕਰਕੇ ਫਿਰ ਆਪਾਂ ਨੇ ਬੀਜ ਆ ਜਿਹੜਾ ਲੈ ਲਿਆ ਸੀ।
ਥੋੜਾ ਹੀ ਲਿਆਂਦਾ ਹੈ ਤਾਂ।
ਤੇ 2% ਵਾਲੀ ਟੈਬੂਕੋਨਾਜ਼ੋਲ ਲਾ ਕੇ ਆਪਾਂ ਬੀਜ ਰਹੇ ਹਾਂ ਇਹਨੂੰ। ਇਹਦੇ ਨਾਲ ਥੋੜਾ ਜਿਹਾ ਜਰਮੀਨੇਸ਼ਨ ਦਾ ਫਰਕ ਪੈ ਜਾਂਦਾ, ਕਿਉਂ ਆਪਣੇ ਕੋਲ ਘਰ ਦਾ ਸੀਡ ਤੀ ਨਾ 700 ਇਹਦਾ 766 ਦਾ, ਤੇ ਇਹਦੇ ਨਾਲ ਬਾਈ ਜਰਮੀਨੇਸ਼ਨ ਵੀ ਵਧੀਆ ਹੁੰਦੀ ਆ ਤੇ ਸੁੰਡੀ ਸਾਂਡੀ ਤੋਂ ਵੀ ਕੰਟਰੋਲ ਰਹਿੰਦਾ। ਉਹਦੇ ਕਰਕੇ ਆਪਾਂ ਨਾਲ ਚਲੋ ਲਾ ਦਾਨੇ ਵਿੱਚ ਸੁੱਟ ਕੇ ਦੋ ਗੇੜੇ ਦੇ ਦਾਨੇ ਆ ਇੰਨੇ 'ਚ। ਤੇ ਸੀਡ ਆਪਾਂ ਤਕਰੀਬਨ ਹੁਣ ਆਹ ਖੇਤ ਬੀਜ ਕੇ ਹਟੇ, ਕਿੱਲੇ ਤੋਂ ਉੱਪਰ ਦਾ ਖੇਤ ਆ, ਇਹਦੇ 'ਚ ਤਕਰੀਬਨ ਤਕਰੀਬਨ 60-62 ਕਿਲੋ ਸੀਡ ਆ ਪੈ ਗਿਆ। ਜਾਣੀ ਆਪਾਂ ਯਾਰ ਸੁਪਰ ਸੀਡਰ ਨਾਲ ਜਿੰਨੀ ਵੀ ਕਣਕ ਬੀਜਣੀ ਆ ਬਾਈ, ਇਹਦੇ ਨਾਲ ਆਪਾਂ 50 ਤੋਂ ਉੱਪਰ ਹੀ ਸੀਡ ਪਾਉਣਾ, ਕਿਉਂ ਬਾਅਦ 'ਚ ਜਾਂ ਸਿੱਟਾ ਜਿਹਾ ਦਿੰਦੇ ਫਿਰੀ ਜਾਂਦੇ ਆ ਨਾ, ਉਹ ਸਵਾਦ ਜਿਹਾ ਨਹੀਂ ਆਉਂਦਾ। ਉਹਦੇ ਨਾਲ 5-4 ਕਿਲੋ ਹੋਣੇ ਵੱਧ ਪੈ ਜਾਵੇ, ਉਹਦਾ ਦੁੱਖ ਨਹੀਂ ਹੈਗਾ।
ਕੇਰਾਂ ਸਾਡੇ 10 ਕਿੱਲੇ ਖਰਾਬ ਹੋ ਗਏ ਸੀ ਸੁਪਰ ਸੀਡਰ ਨਾਲ।
ਉਹ ਦੂਜਾ ਤੀ ਉਹ ਸੁਪਰ ਸੀਡਰ, ਉਹ ਮਗਰ ਜਿਹੜਾ ਰੂਲੇ ਜਿਹੇ ਵਾਲਾ ਨਹੀਂ ਚੱਲਦਾ ਹੈਗਾ ਪੋਰਾਂ ਵਾਲਾ, ਉਹ ਤਵੀਆਂ ਵਾਲਾ ਨਹੀਂ ਸੀ।
ਹੂੰ ਹੂੰ
ਹੁਣ ਇਹ ਤਾਂ ਬਾਈ ਹੁਣ ਮੰਨ ਕੇ ਚਲੋ ਇੰਨੀ ਡੂੰਘੀ ਕਣਕ ਪਾ ਰਿਹਾ, ਇੰਨੀ ਥੱਲੇ ਤਾਂ ਨਹੀਂ ਗਿੱਲ ਜਾਂਦੀ ਹੈਗੀ। ਤੇ ਇਹਦੀਆਂ ਵੀ ਬਾਈ
ਇਹਦਾ ਫਿਰ ਉਹ ਚੱਕਰ ਤਾਂ ਨਹੀਂ ਹੋਊਗਾ ਜਿਵੇਂ ਵੀ ਵਿੱਚ ਜਦ ਆਪਾਂ ਨੂੰ ਲੋਕ ਕਮੈਂਟ ਕਰਦੇ ਸੀ ਵੀ ਜਿਵੇਂ ਤੁਹਾਨੇ DAP ਜ਼ਿਆਦਾ ਪਾਤਾ ਵੀ ਕਣਕ ਦੇ ਦਾਣੇ ਨੂੰ ਉਹਨੇ ਗਾਲਤਾ?
ਉਹ ਕੋਈ ਦਿੱਕਤ ਨਹੀਂ ਹੁੰਦੀ ਹੈਗੀ ਯਾਰ ਤੇ ਜੀ। ਹੁਣ ਆਪਣੇ ਸਾਰੇ ਰਿਸ਼ਤੇਦਾਰ ਮਤਲਬ ਬੀਜਦੇ ਨੇ ਬੱਬੀ ਬਾਈ ਹਰੇਕ ਸਾਲ।
ਹੂੰ
ਪਿਛਲੇ ਸਾਲ ਆਪਾਂ ਨੇ ਬੱਬੀ ਬਾਈ ਵਾਲੇ ਨਾਲ ਬੀਜੀ ਤਾਂ ਹੈਗੀ ਦੀ ਲੈਂਡ ਫੋਰਸ ਦੇ ਸੁਪਰ ਸੀਡਰ ਨਾਲ।
ਹਾਂਜੀ।
ਤੇ ਬਾਈ DA ਡੂਏਪੀ ਵਾਲਿਆਂ ਨੂੰ ਕੋਈ ਵਹਿਮ ਨਹੀਂ ਹੈਗਾ। ਜਦੋਂ ਦੇਖ ਕਰਮ ਚੰਗੇ ਹੁੰਦੇ ਨੇ ਫੇਰ ਤਾਂ ਸੁੱਕਾ ਵਾਲੀ ਵੀ ਹੋ ਜਾਂਦੀ ਹੈ, ਜਾਂ ਕਰਮ ਮਾੜੇ ਹੁੰਦੇ ਨੇ ਫੇਰ ਜਿੰਨੀ ਮਰਜ਼ੀ ਗਿੱਲ 'ਚ ਬੀਜ ਲਓ ਫੇਰ ਹੁੰਦੀ ਨਹੀਂ ਹੁੰਦੀ।
ਹੂੰ
ਤੇ ਇਹਦੀਆਂ ਤਾਂ ਬਾਈ ਆਪਾਂ ਚਲੋ ਬਹੁਤ ਵੀਰਾਂ ਨੂੰ ਪਤਾ, ਬਹੁਤ ਸਿਆਣੇ ਨੇ ਸਾਡੇ ਨਾਲ ਹਨਾ, ਉਹ ਵਿੱਚ ਕੋਈ ਕਹਿੰਦਾ ਐ ਫਲਾਣਾ, ਆਪਣੇ ਨਾਲ ਤਕਰੀਬਨ ਨਵੇਂ ਲੋਕ ਨਵੇਂ ਬੰਦੇ ਜੁੜੇ ਹੋਏ ਨੇ ਜਿਹੜੇ ਨਵੀਂ ਖੇਤੀ ਕਰਦੇ ਨੇ ਹਨਾ।
ਹੂੰ ਵਿੱਚ ਕਹਿਣਗੇ ਵੀ ਬੰਦੇ ਵੀ ਗੇਤੀ ਹੈ ਕਣਕ।
ਹਾਂ ਕਿਉਂ ਬਾਈ ਤਾਂ ਮਤਲਬ ਅਸੀਂ ਤਾਂ ਇਹ ਦਿਨਾਂ 'ਚ ਬਾਈ ਹਰੇਕ ਸਾਲ ਇਹ ਕਣਕ ਬੀਜਦੇ ਹਾਂ, ਔਰ ਪਿਛਲੇ ਸਾਲ ਵੀ ਜਿੰਨੀ ਸਾਡੀ ਗੇਤੀ ਦੀ ਕਣਕ ਉਹਦਾ ਝਾੜ ਦੂ ਪਛੇਤੀ ਨਾਲੋਂ ਜ਼ਿਆਦਾ ਹੀ ਰਿਹਾ ਤਕਰੀਬਨ। ਤੇ ਇਹਦੀਆਂ ਵੀ ਬਾਈ ਦੋ ਕੁ ਹਦਾਇਤਾਂ ਨੇ, ਜਿਵੇਂ ਜੇ ਖੇਤ ਜ਼ਿਆਦਾ ਗਿੱਲੇ ਨੇ ਆਪਣੇ, ਜੇ ਤਾਂ ਖੇਤ ਜ਼ਿਆਦਾ ਗਿੱਲੇ ਨੇ ਫਿਰ ਤਾਂ ਥੋੜਾ ਜਿਹਾ ਡੰਡਾ ਕੱਸ ਕੇ ਰੱਖਣਾ ਪੈਂਦਾ ਵੀ ਬਸ ਖੇਤ ਦੇ ਵਿੱਚ ਯਾਰ ਜਿਹੜੀਆਂ ਇਹ ਪੋਰਾਂ ਦੀਆਂ ਲਾਈਨਾਂ ਨੇ ਇਹ ਆਪਾਂ ਨੂੰ ਦੇਖਣੀਆਂ ਚਾਹੀਦੀਆਂ ਨੇ।
ਹੂੰ ਹੂੰ ਬਿਲਕੁਲ।
ਚਾਹੇ ਜੇ ਖੇਤ ਥੋੜਾ ਜਿਹਾ ਸੁੱਕਾ ਏ ਵੀ ਜ਼ਿਆਦਾ ਸੁੱਕਾ ਏ ਫਿਰ ਤਾਂ ਇਹਦੀ ਕਣਕ ਹੁੰਦੀ ਓ ਨਹੀਂ ਹੈਗੀ। ਜੇ ਨਾਰਮਲ ਗਿੱਲਾ ਵੀ ਹਾਂ 72 ਗਿੱਲ ਕਹਿ ਸਕਦੇ ਆ, ਫਿਰ ਥੋੜਾ ਜਿਹਾ ਇਹਨੂੰ ਇੱਕਸਾਰ ਕਰਕੇ ਚਲਾਓ ਵੀ ਮਗਰੋਂ ਜਿਹੜਾ ਆਹ ਏ ਰੂਲਾ ਜਿਹਾ ਲੱਗਿਆ ਹੋਇਆ ਵੀ ਇਹਨੂੰ ਪ੍ਰੋਪਰ ਪ੍ਰੈਸ ਕਰ ਦੇਵੇ ਵੀ ਗਿੱਲ ਨਾ ਥੋੜੀ ਜਿਹੀ ਉਹ ਹੋਵੇ, ਇੱਦਾਂ ਗਿੱਲ ਨਾ ਸੁੱਕੇ।
ਹਾਂ। ਹੂੰ ਹੈਲੋ। ਇੱਧਰ ਜਿੱਥੇ ਕਣਕ ਬੀਜਦੇ ਆ
ਇਹ ਚੀਜ਼ ਆ ਇਹਦੀ ਬਾਈ, ਬਾਕੀ ਹੋਰ ਇਹਦੀ ਕੋਈ ਐਡੀ ਸੈਟਿੰਗ ਸੂਟਿੰਗ ਨਹੀਂ ਹੁੰਦੀ ਹੈਗੀ।
ਘਰੋਂ
ਵਿੱਚ ਲੋਕ ਕਹਿੰਦੇ ਨੇ ਡੰਡਾ ਟਾਈਟ ਕਰ ਲਓ, ਲੰਬਾ ਕਰ ਲਓ, ਪਰ ਜਾਣੀ ਜੇ ਗਿੱਲਾ ਏ ਵਾਹਣ ਫਿਰ ਡੰਡਾ ਥੋੜਾ ਜਿਹਾ ਟਾਈਟ ਕਰਕੇ ਚੱਲੂਗਾ ਹਲਕਾ ਜਿਹਾ, ਜੇ ਵਾਹਣ ਸੁੱਕਾ ਏ ਫਿਰ ਥੋੜਾ ਜਿਹਾ ਲੰਬਾ ਕਰਕੇ ਚੱਲੂਗਾ।
ਜਾਨਾ। ਠੀਕ।
ਇਹੀ ਬਸ ਦੋ ਗੱਲਾਂ ਨੇ, ਕਿਉਂਕਿ ਜ਼ਿਆਦਾ ਗਿੱਲ 'ਚ ਜੇ ਡੰਡਾ ਲੰਬਾ ਕਰਕੇ ਆਪਾਂ ਚਲਾਉਂਦੇ ਆ ਫਿਰ ਬਾਈ ਇਹ ਉਹ ਕਰ ਦਿੰਦਾ, ਮਗਰੋਂ ਜਮਾਂ ਹੀ ਲਿਪੇ ਦਿੰਦਾ, ਫਿਰ ਉਹ ਕਣਕ ਹਰੀ ਨਹੀਂ ਹੁੰਦੀ ਹੈਗੀ। ਪਿਛਲੇ ਸਾਲ ਆਪਾਂ ਨੇ ਪੂਰੀ ਗਿੱਲ 'ਚ ਵੀ ਬੀਜ ਕੇ ਦੇਖੀ ਆ, ਨਾਰਮਲ ਬੱਤਰ 'ਚ ਵੀ ਬੀਜ ਕੇ ਦੇਖੀ ਆ, ਕਣਕ ਇਹਦੀ ਪੂਰੀ ਕਾਮਯਾਬ ਆ ਬਾਈ।
ਇਹ ਬਈ ਜਗਤਜੀਤ ਦਾ ਹੀ ਬਣਿਆ ਹੋਇਆ ਇਹ, ਸਵਰਾਜ ਦਾ, ਤੇ ਇਹਦੇ ਤੇ ਉਹ ਲੱਗਿਆ ਹੋਇਆ।
ਵਿੱਚ ਯਾਰ ਪਤਾ ਕੀ ਆ, ਵਿੱਚ ਲੋਕ ਕਹਿ ਦਿੰਦੇ ਨੇ ਵੀ ਗਿੱਲ 'ਚ ਕਾਮਯਾਬ ਆ ਜ਼ਿਆਦੇ 'ਚ ਇਹ। ਪਿਛਲੇ ਸਾਲ ਆਪਾਂ ਕਿੰਨੇ ਗਿੱਲੇ ਖੇਤਾਂ 'ਚ ਬੀਜੀ ਤੀ ਪਿਛਲੇ ਬਾਈ, ਕਦੇ ਉਹਦਾ ਰੂਲਾ ਜਾਮ ਹੋ ਜਾਂਦਾ, ਕਦੇ ਉਹਦੇ ਪੋਰ ਜਾਮ ਹੋ ਜਾਂਦੇ ਨੇ, ਮਿੱਟੀ ਤੋਰ ਲਾਂਦਾ ਨਾਲ। ਇਹਨੂੰ ਵੀ ਭੁਰਭਰੀ ਜੀ ਉਹ ਗਿੱਲ ਚਾਹੀਦੀ ਆ, ਕੋਈ ਬਹੁਤੀ ਮਤਲਬ ਬਹੁਤੀ ਵੀ ਨਹੀਂ ਚਾਹੀਦੀ, ਬਹੁਤੀ ਘੱਟ ਵੀ ਨਹੀਂ ਚਾਹੀਦੀ ਹੈਗੀ।
ਪੂਰਾ ਯਾਰ ਜਾਣਕਾਰ ਬੰਦਾ ਚਾਹੀਦਾ ਇਹਦੇ ਸੁਪਰ ਸੀਡਰ ਨਾਲ ਬੀਜਣ ਵਾਸਤੇ। ਰੋਟਾਵੇਟਰ ਦੀ ਤਾਂ ਉਹਦਾ ਕਹਾਣਾ ਮਸ਼ੀਨ ਵਾਲਾ ਕੰਮ ਆ, ਉਹਦਾ ਹੋਏ ਜਾਂਦੀ ਹੈ।
ਉਹਨੇ ਤਾਂ ਥੱਲੇ ਸਿੱਟਣਾ ਦਾਣਾ, ਉਹਨੇ ਤਾਂ ਦਾਣਾ ਘੁਮਾ ਦੇਣਾ, ਰੁਲ ਜਾਣਾ ਦਾਣੇ ਨੇ, ਉਹ ਤਾਂ ਹੋ ਜਾਣੀ ਆ।
ਹਾਂ,
ਇਹਦਾ ਥੋੜਾ ਜਿਹਾ ਹਿਸਾਬ ਕਿਤਾਬ ਹੋਰ ਲੋਟਦੇ ਨੇ ਕਿਉਂ ਬਾਈ,
ਨਾਲੇ ਇਹ ਗੇਤੀ ਬਾਈ ਹੁਣ ਤਾਂ ਬੀਜ ਰਹੇ, ਇੱਕ ਤਾਂ ਇੱਕ ਦੋ ਕੰਮ ਨੇ ਹੁਣ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ, ਤੇ ਇੱਕ ਆਪਣਾ
ਕੰਮ ਵੀ ਬਾਈ ਬਾਕੀ ਹੋਰ ਆ, ਪਤਾ ਕੀ ਚੱਕਰ ਆ, ਫਿਰ ਹੁਣ ਇੰਨੇ ਘੱਟ ਸਮੇਂ 'ਚ ਫਿਰ ਸਾਤੋਂ ਲੋਟ ਨਹੀਂ ਆਉਣਾ ਹੈਗਾ ਸਿਸਟਮ, ਕਿਉਂ ਬੰਦਾ ਕੋਈ ਸਾਡਾ ਰੱਖਿਆ ਵਾ ਨਹੀਂ ਹੈਗਾ।
ਲੰਮਾ ਪ੍ਰੋਸੈਸ ਚੱਲਦਾ ਹੁੰਦਾ, ਤੁਹਾਨੂੰ ਪਤਾ ਕਣਕ ਦੀ ਬਿਜਾਈ ਦਾ। ਹਲੇ ਸਾਡੇ ਜੀਰੀ ਦੇ ਵੀ ਖੜੇ ਆ 5-6 ਕਿੱਲੇ ਵੱਢਣ ਵਾਲੇ, ਬਸ ਇਹ ਟਾਈਮ ਕਰਕੇ ਹੀ ਨਹੀਂ ਵੱਢ ਸਕਦੇ ਅਸੀਂ ਹੁਣ, ਵੀ ਟਾਈਮ ਹੀ ਨਹੀਂ ਲੱਗ ਰਿਹਾ।
ਫਿਰ ਹੁਣ ਆਲੂਆਂ ਦਾ ਵੀ ਵਿੱਚ ਫਿਰ ਆਲੂਆਂ ਦੀਆਂ ਸਪਰੇਹਾਂ ਦਾ ਸਿਸਟਮ ਚੱਲ ਪਊਗਾ, ਉਹਦੇ ਕਰਕੇ ਫਿਰ ਥੋੜੀ ਜਿਹੀ ਸਾਨੂੰ ਦਿੱਕਤ ਆ ਜਾਂਦੀ ਹੈ ਚੀਜ਼ ਦੀ।
ਹਾਂ,
ਉਹਦੇ ਕਰਕੇ ਫਿਰ ਹੁਣ ਆਏ ਆ ਵੀ ਜਿੰਨੀ ਕੁ ਗਿੱਲ ਹੈਗੀ ਆ, ਚਲੋ ਉਨੇ ਕੁ ਖੇਤ ਬੀਜਦਾ ਨੇ ਗਿਆ। ਬਾਕੀ ਆਪਣੀਆਂ ਵਾਹਣ ਨੂੰ ਮੋਟਰਾਂ ਦੇਖ, ਮੈਨੂੰ ਲੱਗਦਾ 4 ਮੋਟਰਾਂ ਚੱਲ ਰਹੀਆਂ ਨੇ ਆਪਣੀਆਂ ਵਾਹਣ ਨੂੰ, ਤੇ ਉਹ ਬਾਈ ਆਪਾਂ ਮੰਨ ਕੇ ਚਲੋ ਬੀਜਾਂਗੇ 10-15 ਦਿਨ ਤੱਕ।
ਚਾਰ ਚੱਲਦੀਆਂ ਨੇ, ਰੌਣੀ ਕਰਕੇ ਬੀਜਾਂਗੇ।
ਕਿਉਂ ਬਾਈ ਸਾਡਾ ਹੋਰ ਸਿਸਟਮ ਹੁੰਦਾ ਸੀ, ਜੀਰੀ ਵੀ ਸਾਰੀ ਸ਼ਿਫਟਾਂ 'ਚ ਲਾਉਣੇ ਆ। ਹੁਣ ਐਤਕੀ ਗੇਤੀ ਜੀਰੀ ਝਾੜ ਦੇਗੀ, ਗੇਤੀ ਨੇ ਮਾੜੇ ਜਿਹੇ ਰੱਖਦੇ ਰਹਿ ਗਏ, ਜੇ ਕਿਤੇ ਸਾਰੀ ਉਹ ਪਛੇਤੀ ਹੁੰਦੀ ਮਾਰਦਾਂ ਦੀ ਜਮਾਂ ਹੀ।
ਹੂੰ, ਬਿਲਕੁਲ।
ਇਹੀ ਗੱਲ ਆ ਬਾਈ ਕਣਕ ਦੀ। ਕਣਕ ਕਈ ਵਾਰ ਗੇਤੀ ਵੀ ਵਧੀਆ ਨਿਕਲ ਆਉਂਦੀ ਆ ਬਾਈ। ਇੱਕ ਸਾਲ ਨਾ, ਇੱਕ ਸਾਲ ਦੀ ਤੁਹਾਨੂੰ ਮੈਂ ਗੱਲ ਦੱਸਦਾ, ਅਸੀਂ ਨੇ 24 ਸਤੰਬਰ ਨੂੰ, ਮੇਰੇ ਯਾਦ ਨੇ ਉਹ ਦਿਨ, ਜਿਹੜੇ ਸਾਲ ਮੇਰਾ ਵਿਆਹ ਦੇ ਵਿੱਚ ਬਾਈ ਪੁੱਛੀ ਜਾਂਦੇ ਨੇ ਵਿਆਹ ਹੋਇਆ ਵਾ ਤੇਰਾ, ਵਿਆਹ ਹੋਇਆ ਵਾ, 2018 ਦੀ ਗੱਲ ਆ।
ਹੂੰ
24 ਸਤੰਬਰ ਨੂੰ ਅਸੀਂ ਨੇ ਬਾਈ ਸਾਵਾ ਜੀਰੀ ਵੱਢੀ, ਜਿਹੜੇ 'ਚ ਉਹ ਜੀਰੀ ਖੜੀ ਆ ਉਹ ਖੇਤ ਤੇ ਆਪਣੇ ਤਕਰੀਬਨ ਪਿੰਡ ਵਾਲਾ ਤੇ ਪਿੰਡ ਤੇ 3 ਕਿੱਲੇ 9 ਕਿੱਲੇ ਤੇ ਵਿਆਹ ਤੀ ਮੇਰਾ। ਤੇ ਆਪਾਂ ਨੇ ਬਾਈ ਉਹ 24 ਤਰੀਕ ਨੂੰ ਵੱਢੀ, ਚੀਕੇ ਲਿਜਾ ਕੇ ਵੇਚ ਆਂਦੀ। ਤੇ ਬਾਈ 26 27 ਤਰੀਕ ਨੂੰ ਇੰਨਾ ਮੀਂਹ ਪੈ ਗਿਆ ਵੀ ਆਪਾਂ ਨੇ ਵਾਹਣ ਵੀ ਨਹੀਂ ਭਰੇ, ਉਹਦੇ ਕਰਚੇ ਵੀ ਨਹੀਂ ਵੱਢੇ। ਚੱਲ ਸਾਲਾ ਮੀਂਹ ਮਤਲਬ ਪਹਿਲਾਂ ਤਾਂ ਜਦ ਪਿਆ ਫਿਰ ਤਾਂ ਐਂ ਲੱਗਿਆ ਵੀ ਬਹੁਤ ਜ਼ਿਆਦਾ ਪੈ ਗਿਆ। ਉਹ ਸਾਲਾ ਜਦ ਵਾਹਣ ਸੁੱਕ ਗਿਆ, ਉਹ ਇੱਕੋ ਲੱਖ ਤੇ ਸੁੱਕ ਗਿਆ। ਅਸੀਂ ਨੇ ਕੀ ਕਰਿਆ, 6-7 ਤਰੀਕ ਨੂੰ ਅਸੀਂ ਨੇ ਕਰਚੇ ਵੱਢ ਕੇ, ਉਹ ਸਾਲ ਜਦ ਰੋਟਾਵੇਟਰ ਦੀ ਜ਼ਿਆਦਾ ਟ੍ਰੈਂਡ ਤੀ, ਆਪਾਂ ਜ਼ਿਆਦਾ ਰੋਟਾਵੇਟਰ ਨਾਲੇ ਬੀਜਦੇ ਹੁੰਦੇ ਤੇ ਕਣਕ। ਚਲੋ ਹੁਣ ਵੀ ਬੀਜਦੇ ਆ, ਜਾਣੀ ਜਦੋਂ ਤਕਰੀਬਨ ਨਵਾਂ ਨਵਾਂ ਲਿਆ ਹੋਇਆ ਤੀ, ਚਾਅ ਹੁੰਦਾ ਤੀ ਵੀ ਰੋਟਾਵੇਟਰ ਨਾਲ ਕਣਕ ਬੀਜਾਂਗੇ।
ਹੂੰ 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 ਹਾਂ ਹਾਂ,
ਅਸੀਂ ਨੇ ਬਾਈ ਸਾਰੀ ਉਹ 12 ਅਕਤੂਬਰ ਨੂੰ ਬਾਈ ਅਸੀਂ ਨੇ ਕਣਕ ਬੀਜਤੀ ਤੀ।
ਅਕਤੂਬਰ ਨੂੰ।
12 ਅਕਤੂਬਰ ਨੂੰ, ਜਿਹੜਾ ਆਹ ਮਹੀਨੇ ਮਤਲਬ ਹੁਣ ਤੋਂ 15 ਦਿਨ 12-13 ਦਿਨ ਪਹਿਲਾਂ ਲਾ ਲਓ ਵੀ ਅਸੀਂ ਨੇ ਕਣਕ ਬੀਜਤੀ ਬਾਈ, ਪੂਰੀ ਗਰਮੀ ਤੀ।
ਹੂੰ ਹੂੰ ਹੂੰ। ਹਾਂ,
ਚਲੋ ਜਦ ਮਤਲਬ ਆਮ ਲੋਕਾਂ ਨੇ ਕਣਕਾਂ ਬੀਜਣ ਲੱਗੇ ਨੇ, ਜਦ ਆਪਣਾ ਬਾਈ ਪਾਣੀ ਚੱਲਦਾ ਸੀ, ਜਦ ਆਮ ਲੋਕ ਗੇਤੀਆਂ ਕਣਕਾਂ ਬੀਜਦੇ ਤੇ ਉਹਨਾਂ ਦੇ ਕਹਿਣ ਮੁਤਾਬਕ ਵੀ ਗੇਤੀ ਬੀਜਦੇ ਆ, ਆਪਣਾ ਪਾਣੀ ਚੱਲ ਰਿਹਾ ਸੀਗਾ। ਤੇ ਬਾਈ ਬਹੁਤ ਲੋਕਾਂ ਨੇ ਸਾਨੂੰ ਕਹਿੰਦੇ ਰਹੇ, ਜਦ ਮੰਨ ਕੇ ਚਲੋ ਦਸੰਬਰ ਜਾ ਆਇਆ, ਮੈਂ ਰੇਹ ਪਾਵਾਂ ਕਣਕ 'ਚ, ਬਹੁਤ ਲੋਕਾਂ ਨੇ ਮੈਨੂੰ ਕਿਹਾ, ਕਹਿੰਦੇ ਬਾਈ ਤੂੰ ਤਾਂ ਪੱਲੀਆਂ ਲਾ ਲਾ ਵੱਢ ਨੂੰ ਵੀ ਇਹਦਾ ਆ ਗਈ ਵੀ ਕਿੰਨੀ ਗੇਤੀ ਬੀਜੀ ਆ। ਲੋਕਾਂ ਨੇ ਬਾਈ ਪੂਰੀਆਂ ਟਿੱਚਰਾਂ ਕਰੀਆਂ। ਬਾਈ ਜਿਹੜੇ ਬੰਦਿਆਂ ਦੀ ਨਵੰਬਰ ਦੇ ਅੱਧ 'ਚ ਕਣਕ ਬੀਜੀ ਹੋਈ ਤੀ, ਠੀਕ ਆ, ਉਹਨਾਂ ਨੇ ਕਣਕਾਂ ਵੱਢ ਲਈਆਂ ਤੀ, ਸਾਡੀ ਉਹ ਖੜੀ ਤੀ ਕਣਕ 12 ਅਕਤੂਬਰ ਵਾਲੀ। ਉਹ ਸਾਲ ਕਣਕ ਨੇ ਰਿਕਾਰਡ ਤੋੜ ਤੇ ਜਦ ਉਹ ਹੋ ਗਿਆ ਤੀ, ਲੋਕਡਾਊਨ ਹੋ ਗਿਆ ਤੀਗਾ, ਮਤਲਬ ਕਣਕਾਂ ਵਿਕੀਆਂ ਨਹੀਂ ਤੀ ਮੰਡੀ 'ਚ, ਆਪਾਂ ਨੇ ਕਣਕ ਘਰੇ ਲਾਹੀ ਤੀ। ਇੱਕ ਖੇਤ ਆਪਣਾ ਆਹਾ ਤੀ, ਇਹ ਆਪਾਂ ਨੇ ਬਾਅਦ 'ਚ ਬੀਜਿਆ ਤੀ 3086, ਵੱਢੀ ਉਹਦੇ ਨਾਲ ਤੀ ਬਾਈ 6 ਕਿੱਲੇ ਤੇ ਇਹ ਆਪਣੇ ਪੂਰੇ 6 ਕਿੱਲਿਆਂ 'ਚ ਆਪਣੇ ਵਾਲੀਆਂ 12 6.5 ਦੋ ਟਰਾਲੀਆਂ ਹੋ ਗਈਆਂ ਤੀ, ਥੋੜੀਆਂ ਥੋੜੀਆਂ ਆਉਣੀਆਂ ਲਾ ਲਾ।
ਮੰਨ ਲਓ ਵੀ 5.5 ਜਿੰਨੀ ਐਤਕੀ ਜੀਰੀ ਨਿਕਲਦੀ ਆ ਓਨੇ ਦੀ ਕਣਕ ਨਿਕਲੀ ਦੀ
ਬਾਈ। ਕਣਕ ਨੇ ਰਿਕਾਰਡ ਤੋੜਤੇ ਤੇ ਬਈ ਬਹੁਤ ਹੀ ਜ਼ਿਆਦਾ ਕਣਕ ਨਿਕਲੀ ਸਾਡੇ ਹਰੇਕ ਸਾਲ ਬਾਈ ਗੇਤੀ ਕਣਕ। ਇੱਕ ਸਾਲ ਆਪਣੇ ਉਹ ਭੱਠੇ ਵਾਲੀ ਜ਼ਮੀਨ ਤੇ 187 ਕਣਕ ਨਵੀਂ ਨਵੀਂ ਚੱਲੀ ਤੀ, ਉਹ ਬੀਜਤੀ ਬਾਈ ਕਣਕ ਲੰਬੀ ਪਈ ਤੀ, ਐਡੀ ਐਡੀ ਬੱਲੀ ਉਹਦੀ ਸਾਲੀ, ਇੰਨੀ ਕਣਕ ਨਿਕਲੀ, ਮੈਂ ਕਹਿੰਦਾ ਤੁਸੀਂ ਗੱਲਾਂ ਛੱਡ ਦਿਓ ਬਾਈ।
ਉਹ ਸਾਹਮਣੇ ਖੇਤ ਨੇ
ਇਹ ਤਾਂ ਕਿਸਮਤ ਨਾਲ ਆ ਅਰ ਮੌਸਮ ਨਾਲ ਆ, ਮੌਸਮ ਨੇ ਝਾੜ ਦੇਣਾ ਹਨਾ, ਤੇ ਤਾਂ ਕਰਕੇ ਵੀ ਬਸ ਸਿਸਟਮ ਆ ਜਿਹੜਾ ਉਹਨੂੰ ਚੱਲਦਾ ਰੱਖੋ। ਹੁਣ ਆਇਆ ਹੁਣ ਅਸੀਂ ਵਿਹਲੇ ਬਹਿ ਜਾਣਾ ਸੀਗਾ ਮੋਟਰਾਂ ਚਲਾ ਕੇ, ਆਇਆ ਹੁਣ ਨਾਲੇ ਕੰਮ ਘਟਦਾ ਜਾਈ ਜਾਂਦਾ। ਹੁਣ ਤਕਰੀਬਨ ਆਪਾਂ ਜਿੰਨੇ ਅੱਜ 6-7 ਕਿੱਲੇ ਆਪਾਂ ਬੀਜ ਦਾਂਗੇ ਤਕਰੀਬਨ, ਜਿੰਨੀ ਮੈਂ ਰਾਤ ਤਿਆਰ ਕਰ, ਆਹ ਦੇਖ ਲਓ ਤੁਸੀਂ, ਆਹ ਖੇਤ ਆ,
ਉਹ ਤੱਕ ਖੇਤ ਤਿਆਰ ਨੇ, ਜਿਹੜੀ ਹਲਦੀ ਵਾਲਾ ਝੋਨਾ ਦੀ ਸਾਰਾ ਉਹ ਖੇਤ ਬੀਜ ਰਹੇ ਆ।
ਇਹ ਤਿਆਰ ਕਰਤੇ ਆਪਾਂ ਨੇ, ਇਹ ਅੱਜ ਆਪਾਂ ਨੇ ਬੀਜ ਕੇ ਫਿਰ ਰਾਤ ਨੂੰ ਉਧਰਲੀ ਮੋਟਰ ਤੇ ਹੱਥ ਪਾਵਾਂਗੇ ਉਹਨੂੰ, ਮਤਲਬ ਵਾਹ ਕੇ ਉਹਨੂੰ ਵੀ ਸੁਹਾਗਾ
ਉਹ ਚ ਹੈਰੋ ਹੀ ਮਾਰਨੀ ਕਿ ਪਲਾਉ ਮਾਰਨਾ?
ਨਹੀਂ, ਹੈਰੋਂ ਫੇਰਾਂਗੇ, ਜੇ ਗਿੱਲ ਘੱਟ ਲੱਗੀ ਜਿਹੜੇ ਖੇਤ 'ਚ ਉਹਨੂੰ ਫਿਰ ਭਰੇ ਦੇਵਾਂਗੇ, ਫਿਰ ਆਪਾਂ ਰਿਸਕ ਨਹੀਂ ਲੈਂਦੇ ਹੈਗੇ।
ਜੇ ਰੋਟਾਵੇਟਰ ਨਾਲ ਬੀਜ ਦਾਂਗੇ ਉਹਨੂੰ, ਮੈਂ ਕਹਿੰਦਾ ਜੇ ਗਿੱਲ ਠੀਕ ਹੋਈ।
ਜੇ ਗਿੱਲ ਠੀਕ ਹੋਈ ਫਿਰ ਤੇ ਜੀ ਮਸ਼ੀਨ ਨਾਲ ਬੀਜਾਂਗੇ, ਫਿਰ ਰੋਟਾਵੇਟਰ ਨਾਲ ਵੀ ਨਹੀਂ ਬੀਜਦੇ।
ਠੀਕ ਹੈ, ਇਹਦੇ ਨਾਲ ਨਹੀਂ ਪਰ।
ਹਾਂ, ਫਿਰ ਇਹਦੇ ਨਾਲ ਨਹੀਂ ਬੀਜਦੇ ਹੈਗੇ ਬਾਈ। ਵਿੱਚ ਲੋਕਾਂ ਨੂੰ ਬਹੁਤ ਵਹਿਮ ਨੇ ਵੀ ਥੋ ਗਿੱਲ ਜ਼ਿਆਦੇ ਪਾਲਾ ਬਾਈ, ਡੂੰਘਾ ਦਾਣਾ ਬਹੁਤ ਪਾਉਂਦਾ ਇਹ, ਇਹੋ ਜਿਹੀ ਗੱਲ ਨਹੀਂ ਹੈਗੀ, ਦਾਣਾ ਬਥੇਰਾ ਡੂੰਘਾ।
ਆਹ ਗਿੱਲ ਬਹੁਤ ਆ ਹੁਣ।
ਹਾਂ, ਪੂਰੀ ਵਧੀਆ ਗਿੱਲ ਆ। ਤੇ ਬਾਕੀ ਬਸ ਠੀਕ ਆ।
ਚਲੋ ਬਾਈ, ਕਰਦੇ ਆ ਹੁਣ ਰੇਹ ਵੀ ਪਾ ਲਈਏ।
ਬਾਕੀ ਮਸ਼ੀਨ ਵੀ ਆਉਣੀ ਆ ਬਾਈ, ਜੀਰੀ ਵੀ ਵੱਢਣੀ ਆ, ਪਿੰਡ ਵਾਲੀ ਮਸ਼ੀਨ ਹਾਂ, 7 ਕਿੱਲੇ ਬੱਬੀ ਬਾਈ ਆਇਆ ਤੀ ਤੜਕੇ, ਉਹ ਕਹਿੰਦਾ ਮੈਂ 7 ਕਿੱਲੇ ਵੱਢ ਕੇ ਭੇਜ ਦੇਣਾ ਮਸ਼ੀਨ।
ਅੱਜ ਆ ਰਹੀ ਆ ਹੁਣ। ਵੱਢ ਦੇ ਗਿਆ ਭਰਾਵਾ, ਭੁਜੀਆ ਭੁਜੀਆ ਬਣ ਗਿਆ।
ਵੱਢ ਲਓ ਫਿਰ ਆਹ ਚੱਲ।
ਇਹ ਵੀ ਵੱਢ ਦੋ ਪਰਾਂ ਯਾਰ ਹੁਣ।
ਮੈਂ ਤਾਂ ਕਿਹਾ ਤੀ।
ਨਿਬੜ ਜੂਗਾ ਕੰਮ।
ਕੁਛ ਬਾਈ ਬੰਦੇ ਸਾਡੇ ਬਿਜੀ ਨੇ, ਦੁਕਾਨ ਲਾਈ ਹੋਈ ਆ ਸਾਡੀ ਅੱਜ।
ਹਾਂ, ਅਸੀਂ ਹਲਵਾਈ ਵੀ ਬਣ ਗਏ ਬਾਈ, ਮਠਾਈ ਵੇਚ ਰਹੇ ਹਾਂ।
ਪੂਰਾ ਜੰਗੀ ਪੱਧਰ।
ਮਠਾਈ ਘਰੋਂ ਹੀ ਬਥੇਰੀ ਵਿਕ ਗਈ, ਸਾਰੀ ਘਰੋਂ ਹੀ ਵਿਕ ਗਈ।
ਹੋਰ
ਦੁਕਾਨ ਲਾਉਣ ਦਾ ਤਾਂ ਉਹ ਲੱਗੀ ਹੀ ਨਹੀਂ ਸਿਸਟਮ। ਆਹ ਖੱਤਾ ਬੀਜਤਾ ਬਾਈ, ਦੇਖੋ ਸਫਾਈ ਸਫੂਈ ਚੈੱਕ ਕਰੋ ਵਧੀਆ।
ਇਹ 'ਚ ਹੈਰੋਂ ਦੇ ਉੱਤੇ ਸੁਹਾਗਾ ਨਹੀਂ ਮਾਰਿਆ ਵੀ, ਇਹ 'ਚ ਕੱਲੀ ਹੈਰੋਂ ਮਾਰੀ ਤੀ। ਸੁਹਾਗਾ ਕਾਹਤੋਂ ਨਹੀਂ ਮਾਰਿਆ ਤੇ ਇਹਦੇ ਤੇ?
ਇਹਦੇ 'ਚ ਗਿੱਲ ਬਾਹਲੀ ਜ਼ਿਆਦੇ ਤੀ ਫਿਰ।
ਠੀਕ ਹੈ।
ਫਿਰ ਇਹਨੇ ਲਿਪ ਦੇਣਾ ਤੀ। ਆਹ ਠੀਕ ਤੇ ਖੇਤ, ਇਹ ਤੇ ਤਾਂ ਕੱਲੇ ਮਾਰਤਾ ਤੀ, ਉਹਦੇ ਤੇ ਮੈਂ ਤੜਕੇ 4 ਵਜੇ, 3:30 ਵਜੇ ਆ ਗਿਆ ਤੀ ਅੱਜ।
ਹਾਂਜੀ ਬਾਈ ਜੀ।
ਕਿਉਂ ਬਾਈ, ਇਹ ਗਿੱਲ ਸਾਂਭਣਾ ਇਹ ਮੌਕਾ ਹੀ ਹੁੰਦਾ। ਜੇ ਹੁਣ ਤੜਕੇ ਉਹੀ 8-9 ਵਜੇ ਆਉਂਦਾ, ਸੁਹਾਗਾ ਮਾਰਦੇ ਮਾਰਦੇ ਦੁਪਹਿਰਾ ਹੋ ਜਾਂਦਾ।
ਬਿਲਕੁਲ।
ਫੇਰ ਵੀ ਚਲੋ ਤੜਕੇ ਇਹਨੂੰ ਤੇਲ ਪਾਣੀ ਲਾਉਂਦੇ ਨੂੰ ਮੈਨੂੰ ਖਾਸਾ ਟਾਈਮ ਲੱਗ ਗਿਆ ਸੀ। ਪਰ ਜਾਣੀ ਮੈਂ ਟਾਈਮ ਨਾਲ ਆ ਕੇ ਗਿੱਲ ਦੱਬ ਗਿਆ ਸੀ ਉਹਦੀ। ਮੈਂ ਕਿਹਾ ਚੱਲ ਬੀਜੀਏ ਜਦ ਮਰਜ਼ੀ ਬੀਜੀ ਜਾਵੇ, ਵੀ ਪਹਿਲਾਂ ਗਿੱਲ ਸਾਂਭੀਏ ਆਪਾਂ, ਹਨਾ।
ਚਲੋ ਠੀਕ ਆ ਬਾਬੇ, ਸਬਸਕ੍ਰਾਈਬ ਕਰ ਲਓ। ਫਿਰ ਮੈਂ ਆ ਕੇ ਦਿਖਾਉਣਾ ਥੋੜਾ ਜਿਹਾ ਸਮਾਨ। ਮੈਂ ਹੁਣ ਪਿੰਡ ਸਾਡੀ ਸ਼ਾਪ ਤੇ ਪਹੁੰਚਾਇਆ ਵਾਂ, ਨਾਲੇ ਉਧਰੋਂ ਇੰਨੇ ਰੇਹ ਦਵਾਈ ਵਾਲੀ ਗੱਡੀ ਆ ਜੂ ਆਪਣੀ। ਯੂਰੀਆ ਹੁਣ ਤਾਂ ਆਹ DAP ਸੱਚ ਆਮ ਹੋ ਗਿਆ। ਆਮ ਹੋ ਗਿਆ ਹੁਣ ਤਾਂ ਹਨਾ DAP ਕਿ ਨਾ?
ਇਹ ਵੀ ਕੋਈ ਆਮ ਉਮ ਨਹੀਂ ਹੋਇਆ।
ਆਪਣੇ ਵਾਸਤੇ ਹੀ ਆਮ ਆ ਫਿਰ। ਦੇਖੋ ਬਾਈ,
ਤੇ ਬਾਈ ਆਪਾਂ TSP ਪਾ ਰਹੇ ਹਾਂ ਥੋੜਾ ਜਿਹਾ।
TSP ਵੀ ਪਾ ਰਹੇ ਹਾਂ?
ਹਾਂ, ਇਹਦੇ ਵਿੱਚ ਆਪਾਂ ਨਾਲ।
DAP ਚ ਮਿਕਸ ਕਰ ਰਹੇ ਹਾਂ ਕਿ ਕੱਲਾ TSP?
ਇਹ ਪਤਾ ਕੀ ਆ, ਇਹ ਮਿਕਸ ਹੋਇਆ ਹਵਾਇਆ।
ਹਾਂ।
ਇਹ ਆਪਣਾ ਜਿਹੜਾ ਉਹਦੇ ਵਾਲਾ ਆਲੂ ਵਾਲਾ ਬਚਿਆ ਵਾ ਮਟੀਰੀਅਲ ਸੀ, ਪਟਾਸ਼ ਪਟੂਸ ਜਾਂ ਆ ਦੇਖ, ਆ ਦੇ ਵਿੱਚੇ ਡਾਈ ਆ, ਇਹਦੇ ਵਿੱਚੇ ਸਾਰਾ ਕੁਝ ਆ।
ਠੀਕ ਹੈ, ਠੀਕ ਹੈ। ਹਾਂ ਹਾਂ। ਅੱਛਾ ਅੱਛਾ, ਠੀਕ ਹੈ, ਜਿਹੜਾ ਆਲੂਆਂ ਤੋਂ ਬਚ ਗਿਆ ਦੀ।
ਹਾਂ, ਉਹ ਆਪਾਂ ਮੈਂ ਕਿਹਾ ਚੱਲ ਹੁਣ ਲੰਘਾ ਦਾਂਗੇ ਪਹਿਲਾਂ ਪਹਿਲਾਂ, ਫਿਰ ਉਹ ਜੰਮ ਜੂਗਾ।
ਨਾ ਨਾ, ਸਹੀ ਗੱਲ ਆ।
ਤੇ ਬਾਕੀ ਹੁਣ ਆ ਰਿਹਾ ਬਾਈ TSP, ਉਹਦੇ ਨਾਲ ਆਪਾਂ ਇਹ ਘਰ ਵਾਲਾ ਵੀ ਆ ਆਪਣਾ 766।
ਆਹ ਕਿਹੜਾ ਵੀ ਆ? ਘਰ ਵਾਲਾ ਵੀ ਆ ਇਹ? ਠੀਕ ਹੈ, ਤਾਂ ਹੀ ਇਹ ਚ ਕੁੰਡੀ ਜੀ ਆ।
ਫਿਰ ਆਇਆ ਹਜੇ ਲੈ ਕੇ ਨਹੀਂ ਦੀ ਆਇਆ ਲਾਣੇਦਾਰ, ਫਿਰ ਮੈਂ ਕਿਹਾ ਕੰਮ ਤੋੜਤਾ ਦੀ ਘਰੋਂ ਪਾ।
ਹਾਂ, ਮੈਨੂੰ ਫੋਨ ਆਇਆ ਸੀ ਬੀ ਵਾਲੇ ਦਾ, ਪਤਾ ਨਹੀਂ ਕਿਹੜੇ ਦਾ ਆਇਆ ਸੀ, ਮਨੀਸ਼ ਦਾ ਫੋਨ ਆਇਆ ਸੀ, ਕਹਿੰਦਾ ਰੇ ਬੀ ਭੇਜ ਰਿਹਾ ਮੈਂ, ਬੀ ਭੇਜ ਰਿਹਾ, ਪਤਾ ਨਹੀਂ
ਕਿਹੜੇ ਮਨੀਸ਼ ਦਾ?
ਪਿੰਡ ਵਾਲੇ ਦਾ। ਆਓ ਵੀ ਮਿੱਤਰੋ, ਬਿਜਾਈ ਚੱਲੀ ਜਾਂਦੀ ਹੈ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਹਟੇ ਆਂ। ਤੇ ਬਿਜਾਈ ਹੁੰਦੀ ਆ ਤਿੰਨ ਚੀਜ਼ਾਂ ਨਾਲ, ਦੇਖੋ, ਸੁਪਰ ਸੀਡਰ ਨਾਲ, ਰੋਟਾਵੇਟਰ ਨਾਲ, ਮਸ਼ੀਨ ਨਾਲ। ਮੇਨ ਮਤਲਬ ਜਿਹੜੀਆਂ ਵਧੀਆ ਚੀਜ਼ਾਂ ਨੇ। ਤੇ ਬਾਈ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਤਿੰਨੇ ਚੀਜ਼ਾਂ ਚੋਂ ਕਿਹੜੀ ਚੀਜ਼ ਦੀ ਬਿਜਾਈ ਸਾਰਿਆਂ ਨਾਲੋਂ ਵਧੀਆ ਲੱਗਦੀ ਆ ਆਪਣੇ ਹਿਸਾਬ ਨਾਲ। ਸੱਤੇ ਪਹਿਲੇ ਨੰਬਰ ਤੇ ਮੇਰੇ ਹਿਸਾਬ ਨਾਲ ਮੈਂ ਦੱਸਦਾ ਮਸ਼ੀਨ ਦੀ, ਫਿਰ ਮੈਨੂੰ ਦੂਜੇ ਨੰਬਰ ਤੇ ਰੋਟਾਵੇਟਰ ਦੀ, ਤੀਜੇ ਨੰਬਰ ਤੇ ਚਲੋ ਸੁਪਰ ਸੀਡਰ ਦੀ। ਹੁਣ ਤੂੰ ਦੱਸ।
ਆਪਾਂ ਤਿੰਨਾਂ ਨਾਲੇ ਕਰਦੇ ਆ, ਰੋਟਾਵੇਟਰ ਨਾਲ ਵੀ।
ਮਸ਼ੀਨ ਦੀ ਭੈਣ ਚੋਦਿਆ ਜੀਰੀ ਤਾਂ ਹੋਈ ਨਹੀਂ ਨਿਕਲੀ ਤੇ ਤੈਨੂੰ ਜੇ ਪਾਇਆ ਜਿਹੜੀ ਨਿਕਲੀ ਆ ਉਹ ਇੱਥੇ ਹੁਣ ਤੇਲ ਫੂਕਦਾ।
ਤੇਲ ਫੂਕਦਾ
ਮੈਂ ਉਹ ਦੱਸ ਰਿਹਾ, ਚਾਚੇ ਨੇ ਤਾਂ ਸਿਰੀ ਲਾ ਦੀ ਬਈ। ਨਹੀਂ ਬਈ, ਅਸੀਂ ਮਸ਼ੀਨ ਨਾਲ ਬੀਜਦੇ ਹੁੰਦੇ ਆ। ਐਤਕੀ ਸੁਪਰ ਸੀਡਰ ਪਾਉਣ ਦਾ ਕਾਰਨ ਆਹੀ ਆ ਵੀ ਜੀਰੀ ਘੱਟ ਨਿਕਲੀ ਆ, ਵੀ ਤੇਲ ਬਚ ਜੇ।
ਆਇਆ ਜੇ ਤਿੰਨ ਢੋਲਾਂ ਦਾ ਵੀ ਫਾਇਦਾ ਹੋ ਗਿਆ, 60,000 ਦੇ ਨੇ DAP
ਹਾਂ
ਤਿੰਨ ਨਾਲ ਵੇਖਦੀ ਤਿਆਰ ਹੋ ਕੇ।
ਨਿਕਲੂ। ਹਾਂ, ਤਿੰਨ ਤਿੰਨ ਤਾਂ ਆਰਾਮ ਨਾਲ ਲੱਗ ਜਾਣਾ।
ਹਾਂ, ਉਹ DAP ਨਿਕਲੇ ਹੋਊਗਾ, DAP ਬਚ ਜਾਊਗਾ। ਬਾਕੀ ਬਾਈ ਆਪੋ ਆਪਣੀ ਪਸੰਦ ਆ ਸਭ ਦੀ ਹਨਾ। ਪਰ ਐਂ ਆ ਵੀ ਜਿਵੇਂ ਤੱਪੜ ਨਾਲੋਂ ਠੀਕ ਆ ਮਾੜੀ ਜਿਹੀ ਬਾਹੀ ਕਰੀ ਵੀ, ਉਹ ਤਾਂ ਚਾਹੇ ਸੁਪਰ ਸੀਡਰ ਤੱਪੜ 'ਚ ਪਾ ਕੇ ਬੀਜ ਦਿੰਦੇ, ਪਰ ਐਂ ਆ ਵੀ ਜ਼ਮੀਨ ਜੈਕ ਜਿਹਾ ਵੱਜਿਆ ਹੁੰਦਾ, ਉਹ ਹੈਰੋਂ ਖੋਲ ਦਿੰਦੀ ਆ, ਪਾੜ ਦਿੰਦੀ ਆ, ਪਾਣੀ ਪੂਣੀ ਵਧੀਆ ਖਾਂਦਾ। ਬਾਕੀ ਕੱਲਾ ਹਲ ਵੀ ਫੇਰਤਾ ਤੀ ਆਪਾਂ ਹੈਰੋਂ ਮਾਰ ਕੇ ਹਨਾ। ਕੱਲਾ ਹਲ ਪੂਰਾ ਸੰਘਣਾ ਫੇਰਿਆ, ਬਸ ਠੀਕ ਆ।
ਉਹ ਚ ਫੇਰਾਂਗੇ ਜਿਹਨੂੰ ਪਾਣੀ ਲਾਵਾਂਗੇ।
ਹੁਣ ਪਾਣੀ ਲਾਉਣਾ ਉਧਰ, ਗਿੱਲ ਘੱਟ ਆ ਹਨਾ। ਚਲੋ ਨਾਲੇ ਤਜਰਬਾ ਹੋ ਜਾਂਦਾ, ਉਹਨੂੰ ਪਾਣੀ ਲਾ ਦਾਂਗੇ।
3 ਕਿੱਲੇ।
ਉਧਰ ਥੋੜੀ ਜਿਹੀ ਗਿੱਲ ਘੱਟ ਆ ਦੋ ਖੇਤਾਂ 'ਚ।
ਆਥਣੇ ਦੇਖਦੇ ਆ, ਜੇ ਤਾਂ ਥੱਲੇ ਗਿੱਲ ਹੋਈ ਦੋ ਤਿੰਨ ਉਂਗਲ ਤੋਂ ਥੱਲੇ, ਫਿਰ ਉਹ 'ਚ ਰਾਤ ਨੂੰ ਪਲਟਵਾ ਮਾਰਦੇ ਆ, ਭੈਣ ਚੋਦ ਨੂੰ ਥੱਲਾ ਦਾਂਗੇ।
ਹਾਂ, ਡੂੰਘਾ।
ਹੋਰ ਫਿਰ ਹੁਣ 3 ਕਿੱਲੇ ਇੱਧਰਲੀ ਮੋਟਰ ਦਾ ਤਾਂ ਨਿਬੜੂਗਾ ਸਿਆਪਾ।
ਹਾਂ, ਇੱਕ ਮੋਟਰ ਤੇ ਤਾਂ ਫਤਿਹ ਹੋ ਜੂ।
ਹੁਣ ਆਇਆ ਪਾਣੀ ਦੇ ਉੱਧਰਲੇ ਪਾਸੇ ਕਣਕ ਬੀਜੀ ਜਾਊ ਥੱਲੇ ਵੀ, ਨਹੀਂ ਲਵੇ ਕਿਆਰਾ ਪਾਉਣਾ ਪਊਗਾ ਉਹਦੇ ਵੀ।
ਹੋਰ ਔਖਾ ਫਿਰ ਐਂ ਵੀ ਐਂ ਹੋ ਜਾਂਦਾ ਵੀ ਪਾਣੀ ਬਈ ਥੱਲੇ ਪਾਣੀ ਨਾ ਪੈ ਜੇ ਕਣਕ 'ਚ ਬੀਜੀ ਹੋਈ 'ਚ, ਵੱਟਾਂ ਦੀ ਰਾਖੀ ਕਰਨੀ ਪੈਂਦੀ ਅੱਡ।
ਹੁਣ ਉਰੇ ਨਿਬੜ ਜੂਗਾ ਫਿਰ।
ਤੇ ਚਲੋ ਫਿਰ ਮਿੱਤਰੋ, ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ, ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਚੱਲਦਾ ਪ੍ਰੋਸੈਸ। ਫਿਰ ਹੁਣ ਬਾਹੀ ਚੱਲੂ, ਇਹ ਤੋਂ ਬਾਅਦ ਬਾਕੀ ਬੀਜਾਂਗੇ ਜਿਹੜੇ ਵਾਹਣ ਵੂਹਣ ਭਰ ਗਏ, ਤੇ ਜੀਰੀ ਵੱਢਣ ਵਾਲੀ ਥੋੜ੍ਹੀ ਜਿਹੀ ਉਹ ਵੱਢਦੇ ਆ।
ਨਾਲੇ ਮਸ਼ੀਨ ਕਹਿੰਦੇ ਤੇ ਆਈ ਨਹੀਂ ਅਜੇ।
ਮਸ਼ੀਨ ਆਈ ਓ ਨਹੀਂ ਹੈਗੀ, ਫੋਨ ਮਾਰ ਕੇ ਦੇਖ ਲੈਣ। ਕਿੰਨੇ ਕਿੱਲੇ ਰਹਿ ਗਏ ਵੱਢਣ ਵਾਲੇ ਆਪਣੇ?
7 ਕਿੱਲੇ ਤੇ ਉਹ ਕਹਿੰਦਾ ਸੀ। ਆਪਣੇ ਰਹਿ ਗਏ 5, 5.5 ਰਹਿ ਗਏ।
ਆਪਣੇ ਕਿੰਨੇ ਰਹਿ ਗਏ? ਹਾਂ ਬਈ, ਚਲੋ ਵੱਢੀ ਜਾਊ ਅੱਜ। ਆਹ ਜੀਰੀ ਬਾਈ ਬਹੁਤ ਲੇਟ ਲੱਗੀ ਵੀ ਆ, ਇਹ ਕਿੰਨੀ ਤਰੀਕ ਦੀ ਲੱਗੀ ਵੀ ਆ?
ਇਹ ਮੈਨੂੰ ਲੱਗਦਾ 17 18 ਜੁਲਾਈ ਦੀ ਆ।
ਨਾਲ ਹੀ ਆ ਗਈ, ਲੇਟ ਤਾਂ ਨਹੀਂ ਹੋਈ।
17 18 ਜੁਲਾਈ ਦੀ ਆ।
ਹਾਂ, ਆ ਤਾਂ ਨਾਲ ਹੀ ਗਈ, ਪਰ ਬਾਹਲੀ ਲੇਟ ਲੱਗੀ ਵੀ ਆ। ਜਾਨੂੰ ਆਪਾਂ ਰੇਹ ਪੂਰੇ ਕਰਤੀ ਦੀ ਹਨਾ, ਮੈਨੂੰ ਲੱਗਦਾ ਜ਼ਿਆਦਾ ਲੱਗੀ ਆ।
ਨਾ।
ਨਹੀਂ, ਲਾਉਣ ਲੱਗ ਗਏ ਤੇ 17 18 ਤਰੀਕ ਦੀ ਲਵਾਈ ਆ।
ਲੱਗ ਗਿਆ ਸੀ ਆਪਾਂ ਦੇ 6 ਦਿਨ ਬਾਅਦ ਹੀ ਲੱਗ ਗਿਆ ਸੀ।
ਹਾਂ, ਉਹ ਇਹਨੂੰ ਵੀ ਉੱਥੇ ਜੇ ਤੇਲਾ ਪੈਣ ਲੱਗ ਗਿਆ, ਉਹ ਜਿਹੜਾ ਆਪਾਂ ਕਹਿੰਦੇ ਸੀ ਸੋਕਾ ਸੋਕਾ ਆਪਾਂ ਨੂੰ, ਉਹ ਤੇਲਾ ਇਹਨੂੰ ਵੀ ਤੇਲਾ ਹੀ ਆ ਉਹ ਤਾਂ।
ਤੇਲਾ ਹੀ ਆ। ਇਹਨੂੰ ਹੁਣ ਹੋਰ ਵੀ ਆ ਤੇਜੀ, ਹੁਣ ਇਹਦਾ ਹੱਲ ਨਹੀਂ ਹੈ ਕੋਈ ਵੀ।
ਹਾਂ।
ਹੁਣ ਇਹਦੇ 'ਚ ਗਿੱਲ ਨਹੀਂ ਹੈ ਜਮਾਂ ਹੀ, ਐਨ ਚਿੱਟੀ ਹੋ ਗਈ।
ਇਹ ਤਾਂ ਭਰਨਾ ਪਊਗਾ ਹੁਣ ਤਾਂ।
ਹਾਂ, ਮੈਨੂੰ ਲੱਗਦਾ ਆਲੂ ਬੀਜਣਗੇ ਸ਼ਾਇਦ।
ਹੂੰ।
ਵੱਢਣ ਵਾਲੀ ਹੋ ਹੁਣ ਤਾਂ। ਚਲੋ ਠੀਕ ਆ ਬਾਈ, ਓਕੇ, ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਕਿਹਦੀ ਬਿਜਾਈ ਬੈਸਟ ਲੱਗਦੀ ਆ।